ਪੰਜਾਬ ਦੇ ਵਿੱਚ ਆਂਗਨਵਾੜੀ ਕੇਂਦਰਾਂ 'ਚ ਕਿੰਨਾ ਭ੍ਰਿਸ਼ਟਾਚਾਰ ਹੈ ਔਰ ਕਿਵੇਂ ਚੱਲ ਰਿਹਾ ਤੇ ਕੌਣ-ਕੌਣ ਉਸ ਦੇ ਵਿੱਚ ਇਨਵੋਲਵ ਹੈ, ਇਸ ਨੂੰ ਲੈ ਕੇ MP ਹਰਸਿਮਰਤ ਕੌਰ ਬਾਦਲ ਨੇ ਬਾਲ ਵਿਕਾਸ ਮੰਤਰੀ ਨੂੰ ਚਿੱਠੀ ਲਿਖੀ ਹੈ। ਉਸ ਦੇ ਵਿੱਚ ਉਹਨਾਂ ਨੇ ਜਿਹੜੀ ਚਿੱਠੀ ਲਿਖੀ ਹੈ, ਉਸ ਦੇ ਵਿੱਚ ਕਿਹੜੀਆਂ-ਕਿਹੜੀਆਂ ਗੱਲਾਂ ਦਾ ਜ਼ਿਕਰ ਕੀਤਾ ਹੈ, ਉਸ ਨੂੰ ਲੈ ਕੇ ਕੁਝ ਗੱਲਾਂ ਅਜਿਹੀਆਂ ਨੇ ਜਿਹੜੀਆਂ ਹੈਰਾਨ ਕਰਨ ਵਾਲੀਆਂ ਨੇ, ਜਿਸ ਨੂੰ ਲੈ ਕੇ ਉਹਨਾਂ ਨੇ ਤੱਥ ਸਾਹਮਣੇ ਰੱਖੇ ਨੇ ਔਰ ਕਿਹਾ ਕਿ ਇਸ ਦੀ ਜਾਂਚ ਹੋਣੀ ਚਾਹੀਦੀ ਹੈ। ਔਰ ਜਾਂਚ ਵੀ ਕੌਣ ਕਰੇ? CBI, ਕੇਂਦਰੀ ਏਜੰਸੀ ਤੋਂ ਜਾਂਚ ਕਰਵਾਉਣ ਦੀ ਮੰਗ ਰੱਖੀ ਹੈ। ਹੁਣ ਇੱਥੇ ਸਵਾਲ ਇਹ ਪੈਦਾ ਹੁੰਦਾ ਹੈ ਕਿ CBI ਦੀ ਜਾਂਚ ਦੀ ਮੰਗ ਕਰਨਾ ਦਾ ਮਤਲਬ ਸਾਫ਼ ਹੈ ਕਿ ਕੀ ਪੰਜਾਬ ਸਰਕਾਰ, ਸੂਬਾ ਸਰਕਾਰ ਦੇ ਅੰਦਰ ਕਿਸੇ ਵੀ ਢੰਗ ਦੇ ਨਾਲ ਕੀ ਉਹਨਾਂ ਨੂੰ ਵਿਸ਼ਵਾਸ ਨਹੀਂ ਹੈ ਕਿ ਕੋਈ ਏਜੰਸੀ ਜਾਂ ਕੋਈ ਸਰਕਾਰ ਨਿਰਪੱਖਤਾ ਦੇ ਨਾਲ ਜਾਂਚ ਕਰਵਾਏਗੀ? ਇਸੇ ਕਰਕੇ ਕੀ CBI ਦੀ ਮੰਗ ਕੀਤੀ ਗਈ ਹੈ ਕਿ CBI ਹੀ ਜਾਂਚ ਕਰੇ ਜਾਂ ਵਜ੍ਹਾ ਕੋਈ ਹੋਰ ਹੈ? ਹੁਣ ਦਰਅਸਲ ਹੋਇਆ ਕੀ ਹੈ? ਪੰਜਾਬ ਦੇ ਆਂਗਣਵਾੜੀ ਕੇਂਦਰਾਂ ਦੇ ਵਿੱਚ ਭ੍ਰਿਸ਼ਟਾਚਾਰ ਦਾ ਦੋਸ਼ ਲਾਇਆ MP ਹਰਸਿਮਰਤ ਕੌਰ ਬਾਦਲ ਨੇ। ਉਹਨਾਂ ਨੇ ਨਾਲ ਇਹ ਵੀ ਕਿਹਾ ਮਹਿਕਮੇ ਨੂੰ ਚਿੱਠੀ ਲਿਖਦੇ ਆ ਕਿ ਜਿਹੜੀ ਰਾਸ਼ਨ ਹੈ ਉਸ ਦੀ ਪੂਰਤੀ ਤੱਕ ਨਹੀਂ ਹੋ ਰਹੀ ਔਰ ਬਹੁਤ ਸਾਰੇ ਜਿਹੜੀਆਂ ਬੇਨਿਯਮੀਆਂ ਕੀਤੀਆਂ ਜਾ ਰਹੀਆਂ ਨੇ, ਇਸੇ ਕਰਕੇ ਉਸ ਦੇ ਵਿੱਚ CBI ਦੀ ਜਾਂਚ ਹੋਣੀ ਚਾਹੀਦੀ ਹੈ। ਬਠਿੰਡਾ ਤੋਂ ਲੋਕ ਸਭਾ ਮੈਂਬਰ harsimrat kaur badal, ਹਾਲਾਂਕਿ ਉਹ ਖੁਦ ਵੀ ਪਹਿਲਾਂ ਕੇਂਦਰ ਦੇ ਵਿੱਚ ਮੰਤਰੀ ਰਹੇ ਨੇ, ਉਸ ਵਕਤ ਉਹਨਾਂ ਕੋਲ ਫੂਡ ਪ੍ਰੋਸੈਸਿੰਗ ਦਾ ਮਹਿਕਮਾ ਸੀ ਔਰ ਉਸ ਤੋਂ ਬਾਅਦ ਭਾਜਪਾ ਦੇ ਨਾਲ ਜਿਹੜੀ ਹੈ ਗੱਠਜੋੜ ਦੀ ਸਾਂਝ ਹੈ ਜਿਹੜੀ ਉਹ ਟੁੱਟ ਜਾਂਦੀ ਹੈ, ਜਿਸ ਤੇ ਕਰਕੇ ਕੱਲਿਆਂ ਨੇ ਫਿਰ ਚੋਣ ਲੜੀ ਭਾਜਪਾ ਨੇ ਵੀ 2024 ਦੇ ਵਿੱਚ ਔਰ ਸ਼੍ਰੋਮਣੀ ਅਕਾਲੀ ਦਲ ਨੇ। ਸ਼੍ਰੋਮਣੀ ਅਕਾਲੀ ਦੇ ਕੋਲ ਇਕਲੌਤੀ ਸੀਟ ਇਹੀ ਆਈ ਬਠਿੰਡਾ ਵਾਲੀ ਤੇ ਉੱਥੋਂ MP ਹਰਸਿਮਰਤ ਕੌਰ ਬਾਦਲ ਨੇ ਪਹਿਲਾਂ ਵੀ ਕਈ ਮੁੱਦਿਆਂ ਦੇ ਉੱਤੇ ਗੱਲ ਕੀਤੀ ਹੈ, ਖਾਸ ਕਰਕੇ ਜਦੋਂ ਦੀ ਸਾਂਝ ਟੁੱਟੀ ਹੈ ਉਦੋਂ ਤੋਂ ਜਿਹੜੇ ਮੁੱਦੇ ਤੇ ਸਟੈਂਡ ਨਹੀਂ ਵੀ ਲਿਆ ਜਾ ਰਿਹਾ ਸੀ ਉਸ ਦੇ ਉੱਤੇ ਵੀ ਹੁਣ ਲਿਆ ਜਾ ਰਿਹਾ, ਖਾਸ ਕਰਕੇ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਜਾਂ ਹੋਰ ਬਹੁਤ ਸਾਰੇ ਮੁੱਦੇ ਨੇ, ਤਾਂ ਉਹਨਾਂ ਨੂੰ ਲੈ ਕੇ ਵੀ ਬੀਬਾ ਹਰਸਿਮਰਤ ਕੌਰ ਬਾਦਲ ਇਸ ਸੈਸ਼ਨ ਦੇ ਦੌਰਾਨ ਬਹੁਤ ਬੋਲੇ, ਉਹਨਾਂ ਨੇ ਘੇਰਨ ਦੀ ਕੋਸ਼ਿਸ਼ ਵੀ ਕੀਤੀ। ਪਰ ਜਦੋਂ ਗੱਲ ਆਉਂਦੀ ਹੈ ਹੁਣ ਪੰਜਾਬ ਦੇ ਪ੍ਰਸੰਗ ਦੇ ਵਿੱਚ ਭ੍ਰਿਸ਼ਟਾਚਾਰ ਦੀ, ਤਾਂ ਹਾਲਾਂਕਿ ਪੰਜਾਬ ਸਰਕਾਰ ਦੇ ਵਿੱਚ ਦਾਅਵਾ ਕੀਤਾ ਜਾਂਦਾ ਹੈ ਕਿ ਭ੍ਰਿਸ਼ਟਾਚਾਰ ਦਾ ਬੋਲਬਾਲਾ ਜਿਵੇਂ ਪਹਿਲਾਂ ਸੀ ਹੁਣ ਉਹ ਨਹੀਂ ਰਿਹਾ, ਹੁਣ ਉਹ ਦਿਨ ਪੁੱਗ ਚੁੱਕੇ ਨੇ। ਭ੍ਰਿਸ਼ਟਾਚਾਰ ਰਹਿਤ ਸੂਬਾ ਅਸੀਂ ਬਣਾਇਆ ਔਰ ਬਣਾਉਣ ਦੀ ਹੋਰ ਅੱਗੇ ਕੋਸ਼ਿਸ਼ ਕਰ ਰਹੇ ਹਾਂ, ਜਿੱਥੇ ਜਿੱਥੇ ਵੀ ਕਿਤੇ ਮਾੜੀ ਮੋਟੀ ਕੋਈ ਸ਼ਿਕਾਇਤ ਆਉਂਦੀ ਹੈ, ਕਿਉਂਕਿ ਇੱਕ ਹੈਲਪਲਾਈਨ ਨੰਬਰ ਵੀ ਆ ਜਿਹੜਾ anti corruption helpline number ਵੀ ਮੁੱਖ ਮੰਤਰੀ ਵੱਲੋਂ ਜਾਰੀ ਕੀਤਾ ਗਿਆ ਸੀ, ਜਿਸ ਤੇ ਤਮਾਮ ਸ਼ਿਕਾਇਤਾਂ ਆਉਂਦੀਆਂ ਨੇ। ਹਾਲਾਂਕਿ ਜਿੰਨੀਆਂ ਸ਼ਿਕਾਇਤਾਂ ਉਸ ਤੇ ਆਉਂਦੀਆਂ ਨੇ ਉਸ ਦਾ ਨਿਪਟਾਰਾ ਕਿੰਨਿਆਂ ਕੁ ਦਾ ਹੁੰਦਾ ਹੈ ਇਹ ਤੁਸੀਂ ਵੀ ਬਖੂਬੀ ਜਾਣਦੇ ਹੋ, ਕਿਉਂਕਿ ਸਮੇਂ-ਸਮੇਂ ਤੇ ਜਦੋਂ RTI ਦੇ ਰਾਹੀਂ ਜਾਣਕਾਰੀ ਮੰਗੀ ਜਾਂਦੀ ਹੈ ਤੇ ਉਸ ਦੇ ਵਿੱਚ ਹੈਰਾਨ ਕਰਨ ਵਾਲੇ ਅੰਕੜੇ ਸਾਹਮਣੇ ਆਉਂਦੇ ਨੇ ਕਿ ਕਿੰਨੀਆਂ ਸ਼ਿਕਾਇਤਾਂ ਆਈਆਂ ਤੇ ਕਿੰਨਿਆਂ ਦਾ ਨਿਪਟਾਰਾ ਹੋਇਆ। ਇੱਕ ਪਾਸੇ ਤੇ ਉਹ ਪੰਜਾਬ ਸਰਕਾਰ ਦਾ ਦਾਅਵਾ ਹੈ, ਪਰ ਉਸ ਦਾਅਵੇ ਦੇ ਉਲਟ ਜਿਹੜਾ ਆ ਚਿੱਠੀ ਲਿਖੀ ਗਈ ਹੈ ਬੀਬਾ ਹਰਸਿਮਰਤ ਕੌਰ ਬਾਦਲ ਦੇ ਵੱਲੋਂ, ਜਿਸ ਦੇ ਵਿੱਚ ਉਹਨਾਂ ਨੇ ਕੁਝ ਗੱਲਾਂ ਦਾ ਜ਼ਿਕਰ ਕੀਤਾ ਹੈ। ਉਹਨਾਂ ਨੇ ਕੇਂਦਰੀ ਮਹਿਲਾ ਤੇ ਬਾਲ ਵਿਕਾਸ ਮੰਤਰੀ annapurna ਦੇਵੀ ਨੂੰ ਇੱਕ ਪੱਤਰ ਲਿਖਿਆ, ਚਿੱਠੀ ਲਿਖੀ ਹੈ, ਜਿਸ ਦੇ ਵਿੱਚ ਕਿਹਾ ਕਿ CBI ਦੀ ਜਾਂਚ ਹੋਣੀ ਚਾਹੀਦੀ ਹੈ।
ਸੰਸਦ ਮੈਂਬਰ harsimrat kaur badal ਨੇ ਦੋਸ਼ ਲਾਇਆ ਕਿ ਆਂਗਣਵਾੜੀ ਜਿਹੜੇ ਕਰਮਚਾਰੀਆਂ ਦੇ ਮਾਧਿਅਮ ਰਾਹੀਂ ਗਰਭਵਤੀ ਤੇ ਹੋਰ ਜਿਹੜੇ ਲੋੜਵੰਦ ਲੋਕ ਨੇ, ਉਹਨਾਂ ਮਾਵਾਂ ਤੱਕ, ਉਹਨਾਂ ਬੱਚਿਆਂ ਤੱਕ ਦਿੱਤੇ ਜਾਣ ਵਾਲੇ ਰਾਸ਼ਨ ਦੀ ਖਰੀਦ ਤੇ ਉਸ ਦੀ ਜਿਹੜੀ ਪੂਰਤੀ ਹੈ, ਵੱਡੇ ਪੈਮਾਨੇ ਤੇ ਭ੍ਰਿਸ਼ਟਾਚਾਰ ਹੈ ਜਿਹੜਾ ਉਹ ਕੀਤਾ ਜਾ ਰਿਹਾ, ਹੋ ਰਿਹਾ। ਕੇਂਦਰ ਸਰਕਾਰ ਬਾਲ ਵਿਕਾਸ ਜਿਹੜੀ ਹੈ ਸਿਹਤ ਦੇਖ ਜਿਹੜੀ ਹੈ RCH ਉਸ ਦਾ ਪ੍ਰੋਗਰਾਮ ਤੇ ਹੋਰ ਸੰਬੰਧਿਤ ਪਹਿਲੂਆਂ ਦੇ ਤਹਿਤ ਗਰਭਵਤੀ ਤੇ ਹੋਰ ਜਿਹੜੇ ਲੋੜਵੰਦ ਮਾਤਾਵਾਂ ਭੈਣਾਂ ਨੇ, ਜਿਨ੍ਹਾਂ ਦੇ ਲਈ ਇਹ ਸਹੂਲਤ ਦਿੱਤੀ ਜਾਂਦੀ ਹੈ, ਉਸ ਦੇ ਨਾਲ ਨਾਲ ਬੱਚਿਆਂ ਨੂੰ ਦਿੱਤੇ ਜਾ ਰਹੇ ਘਟੀਆ ਖਾਦ ਪਦਾਰਥਾਂ ਦੇ ਵਿੱਚ ਵੀ ਆਂਗਣਵਾੜੀ ਜਿਹੜੇ ਕਰਮਚਾਰੀ ਨੇ ਉਹ ਨਾਰਾਜ਼ ਚੱਲ ਰਹੇ ਨੇ। ਮੌਜੂਦਾ ਸਰਕਾਰ ਦੇ ਸੱਤਾ ਦੇ ਵਿੱਚ ਆਉਣ ਤੋਂ ਬਾਅਦ ਇਹ ਯੋਜਨਾਵਾਂ ਦੇ ਤਹਿਤ ਜਿੰਨਾ ਵੀ ਪੂਰਤੀ ਦਾ ਸਮਾਨ ਸੀ, ਉਸ ਦੇ ਵਿੱਚ ਨਿੱਜੀ ਦੁਕਾਨਾਂ ਤੋਂ ਖਰੀਦਿਆ ਜਾ ਰਿਹਾ ਹੈ, ਉਸ ਨੂੰ ਨਿਯਮਾਂ ਦੀ ਪਾਲਣਾ ਨਹੀਂ ਕੀਤੀ ਜਾ ਰਹੀ, ਜਿਸ ਦੇ ਕਰਕੇ ਘਟੀਆ ਖਾਦ ਪਦਾਰਥ ਦੀ ਖਰੀਦ ਕਰਕੇ ਤੇ ਉਹੀ ਵੰਡਿਆ ਜਾ ਰਿਹਾ, ਜਿਸ ਦੇ ਕਰਕੇ ਭ੍ਰਿਸ਼ਟਾਚਾਰ ਕਾਫੀ ਪਾਇਆ ਜਾ ਰਿਹਾ ਹੈ। ਫੂਡ ਦੀ ਜਿਹੜੀ ਕੁਆਲਿਟੀ ਹੈ, ਉਸ ਦੇ ਨਾਲ ਵੀ ਸਮਝੌਤਾ ਕੀਤਾ ਜਾ ਰਿਹਾ ਹੈ। ਇਹ harsimrat kaur badal ਉਸ ਚਿੱਠੀ ਦੇ ਵਿੱਚ ਜ਼ਿਕਰ ਕਰਦੇ ਨੇ ਕਿ ਸਰਕਾਰੀ ਸੰਸਥਾ ਵੇਰਕਾ ਤੋਂ ਨਿੱਜੀ ਖਾਦ ਕੀਤੇ ਜਾਣਾ ਜਿਹੜਾ ਉਹ ਬੜਾ ਮੰਦਭਾਗਾ ਹੈ ਕਿ ਬਦਲਾਵ ਨੇ ਨਾ ਕੇਵਲ ਉਪਲਬਧ ਕਰਵਾਏ ਨੇ ਖਾਦ ਪਦਾਰਥ, ਨਾਲੇ ਉਸ ਦੀ ਗੁਣਵੱਤਾ ਦੇ ਨਾਲ ਵੀ ਸਮਝੌਤਾ ਕੀਤਾ ਹੈ, ਬਲਕਿ ਲਾਭਪਾਤਰੀ ਨੇ ਜਿਹੜੇ ਉਹਨਾਂ ਨੂੰ ਵੱਡੇ ਪੱਧਰ ਦੇ ਉੱਤੇ ਅਸੰਤੁਸ਼ਟੀ ਜਿਹੜੀ ਆ ਉਹਨਾਂ ਦੀ ਪੈਦਾ ਹੋਈ ਹੈ ਔਰ ਜਿਹੜੇ ਉਪਭੋਗਤਾ ਨੇ ਜਾਂ ਕਹਿ ਲਈਏ ਜਿਹੜੇ ਉਸ ਦੇ ਨਾਲ ਸੰਬੰਧਿਤ ਸਹੂਲਤਾਂ ਲੈਣ ਵਾਲੇ ਬੱਚੇ ਨੇ ਜਾਂ ਉਹਨਾਂ ਦੀਆਂ ਮਾਵਾਂ ਨੇ, ਉਹਨਾਂ ਦੀ ਜਿਹੜੀ ਮੌਤ ਦਰ ਹੈ ਉਹ ਵੀ ਘੱਟ ਕਰਨ ਦੇ ਲਈ ਬਣਾਇਆ ਗਿਆ ਇਹ ਪ੍ਰੋਗਰਾਮ ਸੀ। ਪਰ ਮੰਦਭਾਗਾ ਹੈ ਕਿ ਪੰਜਾਬ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਭ੍ਰਿਸ਼ਟਾਚਾਰ ਦੇ ਕਾਰਨ ਜਿਹੜੀ ਮੌਤ ਦਰ ਹੈ ਉਸ ਦੇ ਵਿੱਚ ਵਾਧਾ ਹੀ ਕੀਤਾ ਜਾ ਰਿਹਾ, ਉਸ ਨੂੰ ਕੰਟਰੋਲ ਕਰਨ ਦੀ ਤਾਂ ਬਹੁਤ ਦੂਰ ਦੀ ਗੱਲ ਰਹੀ। ਨਿੱਜੀ ਦੁਕਾਨਾਂ ਨੂੰ ਠੇਕੇ ਤੇ ਦਿੱਤੇ ਜਾਣ ਤੇ ਵੀ ਸਵਾਲ ਉਠਾਏ ਨੇ। ਉਹਨਾਂ ਦੋਸ਼ ਲਾਇਆ ਕਿ ਆਂਗਣਵਾੜੀ ਜਿਹੜੇ ਕਰਮਚਾਰੀ ਨੇ ਜਾਂ ਜਿਹੜੀਆਂ ਆਂਗਣਵਾੜੀ ਵਰਕਰ ਨੇ, ਉਹਨਾਂ ਦੇ ਖਾਦ ਪਦਾਰਥਾਂ ਦੀ ਜਿਹੜੀ ਆਪੂਰਤੀ ਨੂੰ ਲੈ ਕੇ ਜਿਹੜੀ ਕਿ ਪੂਰਤੀ ਨਹੀਂ ਹੋ ਰਹੀ, ਨਿੱਜੀ ਦੁਕਾਨਾਂ ਤੋਂ ਠੇਕੇ ਤੇ ਦਿੱਤੇ ਜਾਣ ਦੇ ਪਿੱਛੇ ਦਾ ਵੀ ਸਵਾਲ ਉੱਠ ਰਿਹਾ ਹੈ। ਔਰ ਜਿਹੜੇ ਆਂਗਣਵਾੜੀ ਵਰਕਰ ਨੇ ਜੋ ਸਾਡੇ ਸਮਾਜ ਦਾ ਮਹੱਤਵਪੂਰਨ ਭੂਮਿਕਾ ਨਿਭਾਉਂਦੇ ਨੇ, ਉਹ ਹਾਸ਼ੀਏ ਦੇ ਉੱਤੇ ਚਲੇ ਗਏ ਨੇ। ਇਹ ਬੀਬਾ harsimrat kaur badal ਕਹਿ ਰਹੇ ਨੇ ਕਿ ਬੇਰੁਜ਼ਗਾਰੀ ਦੀ ਵੀ ਦਰ ਹੈ ਜਿਹੜੀ ਉਹ ਵੀ ਵੱਧ ਗਈ ਹੈ ਤੇ ਸਾਡੀ ਸਭ ਤੋਂ ਵੱਡੀ ਕਮਜ਼ੋਰੀ ਆਬਾਦੀ ਦੇ ਲਈ ਸਮਰਥਨ ਦੀ ਕਮੀ ਹੋ ਰਹੀ ਹੈ। ਆਂਗਣਵਾੜੀ